ਪਛਤਾਵਾ ( ਬਾਲ ਕਹਾਣੀ ) ਇੱਕ ਵਾਰ ਦੀ ਗੱਲ ਹੈ ਕਿ ਇੱਕ ਬੰਟੀ ਨਾਮ ਦਾ ਬਾਂਦਰ ਹੁੰਦਾ ਸੀ। ਉਹ ਬਹੁਤ ਹੀ ਸ਼ਰਾਰਤੀ ਸੀ। ਉਸ ਦਾ ਧਿਆਨ ਸਾਰਾ ਦਿਨ ਸ਼ਰਾਰਤਾਂ ਵਿੱਚ ਹੀ ਲੱਗਾ ਰਹਿੰਦਾ ਸੀ। ਉਸ ਦੇ ਮਾਤਾ-ਪਿਤਾ ਉਸ ਨੂੰ ਬਹੁਤ ਸਮਝਾਉਂਦੇ ਸਨ। ਅਕਸਰ ਹੀ ਉਸ ਦੀ ਮਾਂ ਉਸ ਦੇ ਨਿੱਤ ਦੇ ਉਲਾਂਭਿਆਂ ਤੋਂ ਤੰਗ ਆ ਕੇ ਉਸ ਨੂੰ ਕਹਿੰਦੀ ਕਿ ਆਪਣੀਆਂ ਸ਼ਰਾਰਤਾਂ ਬੰਦ ਕਰ ਦੇ, ਨਹੀਂ ਤਾਂ ਇੱਕ ਦਿਨ ਬਹੁਤ ਪਛਤਾਏਂਗਾ। ਪਰ ਉਸ ਦੇ ਕੰਨ ਤੇ ਜੂੰ ਨਾ ਸਰਕਦੀ ਤੇ ਉਲਟ ਉਹ ਸਾਰਾ ਦਿਨ ਜੰਗਲ ਵਿੱਚ ਅਵਾਰਾ ਘੁੰਮਦਾ ਰਹਿੰਦਾ। ਕਦੀ ਕਿਸੇ ਪੰਛੀ ਦਾ ਆਲ੍ਹਣਾ ਢਾਹ ਦਿੰਦਾ, ਕਦੀ ਕਿਸੇ ਜਾਨਵਰ ਦੀ ਪੂਛ ਖਿੱਚ ਦਿੰਦਾ, ਕਦੇ ਕਿਸੇ ਦਾ ਕੋਈ ਨੁਕਸਾਨ ਕਰ ਦਿੰਦਾ ਤੇ ਕਦੇ ਕਿਸੇ ਦਾ ਕੋਈ। ਉਸ ਦੀਆਂ ਇਹਨਾਂ ਹਰਕਤਾਂ ਤੋਂ ਤੰਗ ਆ ਕੇ ਜੰਗਲ ਦੇ ਸਾਰੇ ਜਾਨਵਰਾਂ ਨੇ ਸਲਾਹ ਕਰਕੇ ਬੰਟੀ ਬਾਂਦਰ ਨੂੰ ਜੰਗਲ ਵਿੱਚੋਂ ਕੱਢ ਦਿੱਤਾ। ਬੰਟੀ ਜੰਗਲ ਵਿੱਚੋਂ ਨਿਕਲ ਕੇ ਜੰਗਲ ਦੇ ਨਾਲ ਲੱਗਦੇ ਪਿੰਡ ਵਿੱਚ ਆ ਗਿਆ। ਪਿੰਡ ਵਿੱਚ ਆ ਕੇ ਪਹਿਲਾਂ ਤਾਂ ਉਹ ਕੁਝ ਦਿਨ ਡਰਦਾ ਹੋਇਆ ਲੁਕ ਛਿਪ ਕੇ ਰਿਹਾ। ਫਿਰ ਪਿੰਡ ਦੇ ਲੋਕਾਂ ਨੇ ਉਸ ਨੂੰ ਘਬਰਾਇਆ ਅਤੇ ਇਕੱਲਾ ਵੇਖ ਉਸ ਦੀ ਇਹ ਸਮਝ ਕੇ ਸੇਵਾ ਕਰਨੀ ਸ਼ੁਰੂ ਕਰ ਦਿੱਤੀ ਕਿ ਬੰਟੀ ਜੰਗਲ ਵਿੱਚੋਂ ਆਪਣੇ ਪਰਿਵਾਰ ਤੋਂ ਭਟਕ ਕੇ ਪਿੰਡ ਵੱਲ ਆ ਗਿਆ ਹੈ। ਲੋਕ ਬੰਟੀ ਨੂੰ ਬੇਸਹਾਰਾ ਅਤੇ ਡਰਿਆ ਹੋਇਆ ਵੇਖ ਕੇ ਉਸ ਨੂੰ ਖਾਣ ਪੀਣ ਨੂੰ ਦੇਣ ਲੱਗ ਪਏ। ਰੋਜ਼ਾਨਾ ਖਾਣ ਪੀਣ ਵਾਲੀਆਂ ਚੀਜ਼ਾਂ ਮਿਲਦੀਆਂ ਵੇਖ ਬੰਟੀ ਮਨ ਹੀ ਮਨ ਇਹ ਸੋਚ ਕੇ ਖੁਸ਼ ਹੁੰਦਾ ਕਿ ਇੱਥੇ ਤਾਂ ਬਹੁਤ ਮੌਜਾਂ ਹਨ, ਇੱਥੇ ਤਾਂ ਬਿਨਾਂ ਮਿਹਨਤ ਕੀਤੇ ਹੀ ਸਭ ਕੁਝ ਖਾਣ ਨੂੰ ਮਿਲ ਰਿਹਾ ਹੈ। ਬੰਟੀ ਲੋਕਾਂ ਦਾ ਅਹਿਸਾਨ ਭੁੱਲ ਕੇ ਜਲਦੀ ਹੀ ਆਪਣੀਆਂ ਪੁਰਾਣੀਆਂ ਹਰਕਤਾਂ ਤੇ ਆ ਗਿਆ। ਹੁਣ ਉਹ ਪਿੰਡ ਵਾਲਿਆਂ ਨੂੰ ਆਪਣੀਆਂ ਸ਼ਰਾਰਤਾਂ ਨਾਲ ਤੰਗ ਪਰੇਸ਼ਾਨ ਕਰਨ ਲੱਗ ਪਿਆ। ਕਦੀ ਕਿਸੇ ਦੇ ਸੁੱਕਣੇ ਪਾਏ ਕੱਪੜੇ ਲੈ ਕੇ ਭੱਜ ਜਾਂਦਾ, ਕਦੀ ਕਿਸੇ ਦੀ ਰਸੋਈ ਵਿੱਚ ਵੜ ਕੇ ਭਾਂਡੇ ਖਿਲਾਰ ਦਿੰਦਾ, ਕਦੀ ਕਿਸੇ ਬੱਚੇ ਹੱਥੋਂ ਖਾਣ ਵਾਲੀ ਚੀਜ਼ ਖੋਹ ਕੇ ਭੱਜ ਜਾਂਦਾ ਅਤੇ ਕਦੇ ਕਿਸੇ ਦੀ ਛੱਤ ਤੇ ਪਾਈ ਕਣਕ ਖਿਲਾਰ ਦਿੰਦਾ। ਸਾਰਾ ਪਿੰਡ ਉਸ ਦੀਆਂ ਹਰਕਤਾਂ ਤੋਂ ਬਹੁਤ ਤੰਗ ਆ ਗਿਆ। ਅੰਤ ਉਹਨਾਂ ਨੇ ਸਲਾਹ ਕਰਕੇ ਬੰਟੀ ਨੂੰ ਚਿੜੀਆ ਘਰ ਵਾਲਿਆਂ ਨੂੰ ਫੜਾ ਦਿੱਤਾ। ਚਿੜੀਆ ਘਰ ਵਾਲਿਆਂ ਉਸ ਨੂੰ ਨਿੱਕੇ ਜਿਹੇ ਪਿੰਜਰੇ ਵਿੱਚ ਬੰਦ ਕਰ ਦਿੱਤਾ। ਹੁਣ ਬੰਟੀ ਆਪਣੀਆਂ ਸ਼ਰਾਰਤਾਂ ਕਾਰਨ ਨਿੱਕੇ ਜਿਹੇ ਪਿੰਜਰੇ ਵਿੱਚ ਕੈਦ ਹੋ ਕੇ ਆਪਣੀ ਮਾਂ ਦੀਆਂ ਕਹੀਆਂ ਗੱਲਾਂ ਨੂੰ ਯਾਦ ਕਰਕੇ ਪਛਤਾ ਰਿਹਾ ਸੀ। ਸਿੱਟਾ: ਉਹ ਕੰਮ ਕਦੇ ਨਾ ਕਰੋ ਜੋ ਕਰਕੇ ਪਿੱਛੋਂ ਪਛਤਾਉਣਾ ਪਵੇ। ਧੰਨਵਾਦ।